ਅੱਜ ਉਸ ਸਥਾਨ ਦੀ ਗੱਲ ਕਰਾਂਗੇ ਜੋ ਸਥਾਨ ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਹੈ। GoindwalSahib ਤੋਂ ਇੱਕ ਜੁਲਾਈ ਪੰਦਰਾਂ ਸੌ ਉਨਾਨਵੇਂ ਨੂੰ ਜਦੋਂ ਗੁਰੂ ਅਰਜਨ ਦੇਵ ਜੀ ਪਿੰਡ ਮੋਹ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ ਤਾਂ ਉਸ ਸਮੇਂ ਦੌਰਾਨ ਗੁਰੂ ਸਾਹਿਬ ਜੀ ਪਿੰਡ ਮੋਹ ਪਹੁੰਚਣ ਤੋਂ ਪਹਿਲਾਂ ਪਿੰਡ ਬਿਲਗਾ ਵਿਖੇ ਦੋ ਦਿਨ ਦੇ ਕਰੀਬ ਰੁਕੇ ਸੀ। ਪਿੰਡ ਬਿਲਗਾ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਆਪਣੀਆਂ ਕੁਝ ਨਿਸ਼ਾਨੀਆਂ ਦੇ ਕੇ ਗਏ। ਉਸ ਸਮੇਂ ਪਿੰਡ ਬਿਗਲਾ ਵਿਖੇ ਸੱਤ ਕੁ ਝੌਂਪੜੀਆਂ ਸੀ ਤੇ ਉਹਨਾਂ ਝੌਂਪੜੀਆਂ ਨੂੰ ਵੀ ਸ਼ਰਾਪ ਮਿਲਿਆ ਸੀ, ਜੋ ਕਿ ਆਪਣੇ ਆਪ ਸੜ ਜਾਂਦੀਆਂ ਸੀ ਤੇ ਹਰ ਸਾਲ ਅੱਗ ਲੱਗ ਜਾਂਦੀ ਸੀ। ਪਿੰਡ ਵਾਲਿਆਂ ਗੁਰੂ ਸਾਹਿਬ ਜੀ ਨੂੰ ਸਭ ਦੱਸਿਆ ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਅੱਜ ਤੋਂ ਬਾਅਦ ਅੱਗ ਤਾਂ ਲੱਗੇਗੀ, ਪਰ ਅੱਗ ਝੌਂਪੜੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਪਾਵੇਗੀ। ਉਵੇਂ ਹੀ ਹੋਇਆ, ਅੱਗ ਤਾਂ ਲੱਗਦੀ ਰਹੀ ਪਰ ਘਰਾਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੀ। ਇੱਥੇ ਹੀ ਗੁਰੂ ਜੀ ਨੇ ਇੱਕ ਖੂਹ 'ਚ ਇਸ਼ਨਾਨ ਕੀਤਾ। ਉਹ ਖੂਹ ਅੱਜ ਵੀ ਇਸੇ ਪਿੰਡ ਵਿੱਚ ਹੈ। ਗੁਰੂ ਅਰਜਨ ਦੇਵ ਜੀ ਪਿੰਡ ਦੇ ਲੋਕਾਂ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਕੁਝ ਆਪਣੀਆਂ ਨਿਸ਼ਾਨੀਆਂ ਦੇ ਕੇ ਗਏ। ਉਹ ਨਿਸ਼ਾਨੀਆਂ ਅੱਜ ਵੀ ਗੁਰਦੁਆਰਾ ਸਾਹਿਬ 'ਚ ਸੰਭਾਲ ਕੇ ਰੱਖੀਆਂ ਹੋਈਆਂ ਹਨ, ਜਿਸ ਵਿੱਚ ਗੁਰੂ ਸਾਹਿਬ ਜੀ ਦਾ ਚੋਲਾ, ਕੁੜਤਾ ਪਜਾਮਾ, ਸੇਲੀ, ਹੱਥ ਸਿਮਰਨਾ, ਰੁਮਾਲ, ਬਟੂਆ, ਹਜ਼ੂਰੀਆ ਤੇ ਦੁਸਾਲਾ ਹੈ। ਗੁਰੂ ਜੀ ਜਾਂਦੇ ਸਮੇਂ ਪਿੰਡ ਵਾਲਿਆਂ ਨੂੰ ਵਰ ਦੇ ਕੇ ਗਏ ਕਿ ਇਹ ਪਿੰਡ ਇੱਕ ਦਿਨ ਬਹੁਤ ਹੀ ਵਧੇਗਾ ਫੁੱਲੇਗਾ ਤੇ ਇਹ ਪਿੰਡ ਸੱਤ ਦਰਵਾਜ਼ਿਆਂ 'ਚ ਬਦਲ ਜਾਵੇਗਾ। ਇਹ ਉਹ ਇਤਿਹਾਸਕ ਖੂਹ ਹੈ ਜਿੱਥੇ ਗੁਰੂ ਜੀ ਇਸ਼ਨਾਨ ਕਰਦੇ ਸੀ ਤੇ ਆਪਣੇ ਵਸਤਰ ਬਦਲੇ ਸੀ, ਉਹੀ ਵਸਤਰ ਪਿੰਡ ਵਾਲਿਆਂ ਨੂੰ ਦੇ ਕੇ ਗਏ ਸੀ। ਤੇ ਇਹ ਉਹ ਤਸਵੀਰ ਹੈ ਜਦੋਂ ਗੁਰੂ ਅਰਜਨ ਦੇਵ ਜੀ ਇਸ ਪਿੰਡ ਵਿੱਚੋਂ ਜਾਣ ਲੱਗੇ ਸੀ ਤੇ ਆਪਣੀਆਂ ਨਿਸ਼ਾਨੀਆਂ ਪਿੰਡ ਵਾਲਿਆਂ ਨੂੰ ਦੇ ਕੇ ਗਏ ਸੀ। ਇੱਥੇ ਹੀ ਹਰ ਸਾਲ ਅਠਾਰਾਂ, ਉੱਨੀ, ਵੀਹ ਹਾੜ ਨੂੰ ਇੱਥੇ ਇੱਕ ਮਹਾਨ ਦੀਵਾਨ ਹੁੰਦਾ ਹੈ ਤੇ ਆਖਰੀ ਦਿਨ ਗੁਰੂ ਅਰਜਨ ਦੇਵ ਜੀ ਦੇ ਵਸਤਰ ਦਿਖਾਏ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ।